Guru wala baniye veer ji, guru wala baniye।
Social media ਇੱਕ ਇਹੋ ਜਿਹੀ ਚੀਜ਼ ਆ ਜੋ ਹਰ ਇੱਕ ਨੂੰ ਫੇਮਸ ਕਰ ਦਿੰਦੀ ਆ। ਸੋਸ਼ਲ ਮੀਡੀਆ ਤੇ ਇਹ ਆਵਾਜ਼ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ, Guru Wala Baniye Veer Ji, Guru Wala Baniye। ਅਸਲ ਦੇ ਵਿੱਚ ਇਹ ਆਵਾਜ਼ ਇਹਨਾਂ ਦੀ ਆ। ਇਹਨਾਂ ਦਾ ਅਸਲ ਨਾਮ ਆ ਸੁਰੇਸ਼ ਅਤੇ ਹੁਣ ਸਿੰਘ ਸੱਜ ਗਏ ਨੇ, ਨਾਮ ਹੋ ਗਿਆ ਸੁਰੇਸ਼ ਸਿੰਘ ਖਾਲਸਾ। ਅਤੇ ਇਹ ਪੰਜਾਬ ਦੇ ਨਹੀਂ, ਇਹ ਬਿਹਾਰ ਤੋਂ ਨੇ। ਲੋਕ ਪੂਰਾ ਐਪਰੀਸ਼ੀਏਟ ਵੀ ਕਰ ਰਹੇ ਨੇ ਵੀ ਇੱਕ ਬਿਹਾਰ ਤੋਂ ਆਇਆ ਹੋਇਆ ਆਪਣੇ ਪੰਜਾਬੀਆਂ ਨੂੰ ਸਿੱਖੀ ਬਾਰੇ ਦੱਸ ਰਿਹਾ ਵੀ ਸਿੱਖੀ ਕੀ ਚੀਜ਼ ਆ। ਇਸ ਵੀਰ ਦੀ ਵੀਡੀਓਜ਼ ਦੀ ਪੂਰੀ ਸਲਾਹਨਾ ਕਰ ਰਹੇ ਨੇ, ਤਾਰੀਫ ਕਰ ਰਹੇ ਨੇ ਵੀ ਇਹ ਬਹੁਤ ਚੰਗਾ ਕੰਮ ਕਰ ਰਿਹਾ ਹੈ, ਪੂਰੇ ਸਿੱਖੀ ਬਾਣੇ ਦੇ ਵਿੱਚ ਆ, ਅੰਮ੍ਰਿਤ ਪਾਨ ਕੀਤਾ ਹੋਇਆ ਆ। ਬਾਕੀ ਇਹ ਵੀਡੀਓ ਤੁਸੀਂ ਜ਼ਰੂਰ ਦੇਖੋ, ਕਿੱਥੋਂ ਇਹ ਵੀਡੀਓ ਵਾਇਰਲ ਹੋਈ।
Guru Wala Baniye Veer Ji, Guru Wala Baniye, ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੀਏ।
ਸੋ ਚੰਗੇ ਚੀਜ਼ ਨੂੰ ਐਪਰੀਸ਼ੀਏਟ ਕਰਨਾ ਤਾਂ ਬਣਦਾ ਆ। ਬੇਸ਼ੱਕ ਸੋਸ਼ਲ ਮੀਡੀਆ 'ਤੇ ਕਿੰਨਾ ਜ਼ਿਆਦਾ ਇਸ ਵੀਰ ਦਾ ਮਜ਼ਾਕ ਬਣਾਇਆ ਜਾਵੇ, ਚੰਗੇ ਵੇ ਦੇ ਵਿੱਚ ਬਣਾ ਰਹੇ ਨੇ ਲੋਕ, ਹਾਸਾ ਮਜ਼ਾਕ ਨਹੀਂ ਕਰ ਰਹੇ, ਚੰਗੇ ਵੇ ਦੇ ਨਾਲ ਐਪਰੀਸ਼ੀਏਟ ਵੀ ਕਰ ਰਹੇ ਨੇ। ਇੱਕ ਲਾਈਕ ਬਣਦਾ ਇਸ ਬਾਈ ਦੇ ਲਈ। ਸੁਰੇਸ਼ ਸਿੰਘ ਖਾਲਸਾ ਆਈਡੀ ਆ ਇੰਸਟਾਗ੍ਰਾਮ 'ਤੇ, ਤੁਸੀਂ ਜਾ ਕੇ ਸਰਚ ਮਾਰ ਲਿਓ, SURASH ਇਸ ਨਾਮ ਤੋਂ ਆ। ਬਾਕੀ ਪੰਜਾਬ ਦੇ ਵਿੱਚ ਆ ਕੇ ਸਿੱਖੀ ਨੂੰ ਅਪਣਾਇਆ ਇਸਨੇ, ਉਸ ਦੇ ਲਈ ਵੀ ਇੱਕ ਲਾਈਕ ਬਣਦਾ ਆ। ਬਾਕੀ ਤੁਸੀਂ ਇੰਸਟਾਗ੍ਰਾਮ ਅਕਾਊਂਟ ਦੇਖੋਗੇ ਇਸ ਦਾ ਤੇ ਪੂਰੀ ਸਿੱਖੀ ਤੋਂ ਰਿਲੇਟਡ ਸਾਰੀ ਵੀਡੀਓਜ਼ ਨੇ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਦੇਖ ਕੇ।